ਤੇਈ ਮਾਰਚ ਦੇ ਸ਼ਹੀਦਾਂ ਨੂੰ ਯਾਦ ਕਰਦਿਆਂ, ਉਹਨਾਂ ਦੀ ਸ਼ਹਾਦਤ ਨੂੰ ਸਿਜਦਾ ਕਰਦਿਆਂ ਅੱਜ ਇੱਥੇ ਯੋਧਾ ਦੇ ਇਸ ਸਮਾਰਕ ਦੇ ਉੱਪਰ ਇਕੱਠੇ ਹੋਏ ਹਾਂ। ਇੱਦਾਂ ਦੇ ਇਕੱਠ ਇਸ ਦਿਨ ਦੇ ਉੱਪਰ ਹੋਣੇ ਬਹੁਤ ਜ਼ਿਆਦਾ ਜ਼ਰੂਰੀ ਨੇ, ਕਿਉਂਕਿ ਜਦੋਂ ਇੱਕ ਮਾਹੌਲ ਬਣਿਆ ਹੋਇਆ ਵੀ ਇੱਕ ਪਾਸੇ ਅਸੀਂ ਅਲੱਗ-ਅਲੱਗ ਸਰਕਾਰਾਂ ਦੇਖ ਚੁੱਕੇ ਹਾਂ, ਸਾਡੀ ਨੌਜਵਾਨੀ ਹੈ ਜਿਹਦੇ 'ਚ ਘੱਟ ਗਿਣਤੀ ਦੇ ਵਿੱਚ ਨੌਜਵਾਨ, ਕਿਉਂਕਿ ਉਹਨਾਂ ਨੂੰ ਰਾਹ ਦਸੇਰਾ ਹੈ ਨਹੀਂ ਹੈ। ਮੇਰੇ ਤੋਂ ਪਹਿਲਾਂ ਇੱਕ ਬੁਲਾਰੇ ਨੇ ਦੱਸ ਦਿੱਤਾ। ਉਹਦੇ ਤੋਂ ਬਾਅਦ ਸਿਆਸੀ ਤੌਰ ਤੇ ਵੀ ਗੱਲਾਂ ਦੋ ਸਾਡੇ ਸਾਹਮਣੇ ਖੜੀਆਂ ਹੋ ਗਈਆਂ, ਜਿਹਦੇ 'ਚ ਦੋ ਪਾਰਟੀਆਂ ਦਾ ਜ਼ਿਕਰ ਸਿੱਧੇ ਤੌਰ ਤੇ ਆ ਗਿਆ। ਅਕਾਲੀ ਦਲ ਦਾ ਵੀ ਪੰਜਾਬ ਦੇ ਵਿੱਚ ਕੀ ਕੁਝ ਕੀਤਾ, ਕੀ ਨੀਤੀਆਂ ਉਹਨਾਂ ਨੇ ਲੈ ਕੇ ਆਈਆਂ, ਜਿਹਨਾਂ ਨੀਤੀਆਂ ਦਾ ਸੰਤਾਪ ਅੱਜ ਪੰਜਾਬ ਦੀ ਨੌਜਵਾਨੀ, ਚਾਹੇ ਉਹ ਨਸ਼ੇ ਦਾ ਕਾਰੋਬਾਰ ਮਜੀਠੀਆ ਤੇ ਭੋਲੇ ਦੇ ਰੂਪ ਦੇ ਵਿੱਚ ਪੰਜਾਬ 'ਚ ਸ਼ੁਰੂ ਹੋਇਆ, ਚਾਹੇ ਮਾਈਨਿੰਗ ਦਾ ਦੌਰ ਇੰਨਾ ਕੁ ਜਿਹੜਾ ਬਰੂਟਲ ਸ਼ੁਰੂ ਹੋਇਆ ਮਜੀਠੀਏ ਦੇ ਆਪਣੇ ਪੈਰਾਂ ਦੇ ਹੇਠ, ਚਾਹੇ ਪੰਜਾਬ ਦੇ ਵਿੱਚ ਹਰ ਪ੍ਰਕਾਰ ਦਾ ਮਾਫੀਆ ਤੰਤਰ ਖੜਾ ਕੀਤਾ ਗਿਆ, ਤੇ ਇਹਦੇ ਤੋਂ ਦੁੱਧ ਧੋਤੀ ਕਾਂਗਰਸ ਵੀ ਨਹੀਂ ਰਹੀ ਵੀ ਜਿਨ ਪੰਜਾਬ ਦੇ ਵਿੱਚ ਪੰਜਾਬ ਦੀ ਨੌਜਵਾਨੀ ਤੇ ਪੰਜਾਬ ਦੇ ਟੋਟਲ ਜਿੰਨਾ ਵੀ ਕਹੀਏ ਸਾਡੀ ਇੰਡਸਟਰੀ ਹੈ ਜਾਂ ਹਰ ਖੇਤਰ ਹੈ, ਉਹਦੇ ਵਿੱਚ ਕਾਬਜ਼ ਹੋਣ ਦੇ ਲਈ ਆਪਣੇ ਘਰੇਲੂ ਖੜੇ ਨਹੀਂ ਕੀਤੇ। ਪਰ ਇਹਦੇ ਤੋਂ ਅੱਗੇ ਇੱਕ ਮਾਹੌਲ ਅੱਜ ਦੇ ਸਮੇਂ ਖੜਾ ਹੈ, ਜਿਹੜੇ ਸਾਡੇ ਜਿੰਨੇ ਬਜ਼ੁਰਗ ਇੱਥੇ ਬੈਠੇ ਆ ਉਹਨਾਂ ਦੇ ਲਈ ਸੋਚਣ ਵਾਲਾ ਹੈ। ਅਜਿਹੀਆਂ ਚਰਚਾਵਾਂ ਸਾਨੂੰ ਆਪਣੇ ਪਿੰਡਾਂ ਦੇ ਵਿੱਚ ਜ਼ਰੂਰ ਕਰਨੀਆਂ ਚਾਹੀਦੀਆਂ, ਜਿੱਥੇ ਇੱਕ ਮਾਹੌਲ ਬਣੇ ਤਾਂ ਕਿ ਜਿਹੜੀ ਨੌਜਵਾਨੀ ਹੈ, ਅਸੀਂ ਤਾਂ ਅੱਡੋ ਅੱਡ ਪਾਰਟੀਆਂ ਦੇ ਵਿੱਚ ਲਗਾਤਾਰ ਆਪਣੇ ਬੁਢੇਪਾ ਤੱਕ ਪੁੱਜ ਗਏ ਹਾਂ। ਅੱਜ ਵੇਲਾ ਇਹ ਖੜਾ ਹੈ ਜਦੋਂ ਸਾਡਾ ਬੁਢੇਪਾ ਵੀ ਅਜਿਹਾ ਹੈ ਜਿਹਦੇ ਵਿੱਚੋਂ ਸਾਡੇ ਕਈ ਪਰਿਵਾਰ ਅਜਿਹੇ ਆ ਜਿਨ੍ਹਾਂ ਦੇ ਘਰ ਦੇ ਵਿੱਚ ਅੱਜ ਮੌਤ ਹੋ ਜੇ ਨਾ, ਉਹਨਾਂ ਨੂੰ ਇਹ ਬਿਪਤਾ ਪੈ ਜਾਂਦੀ ਹੈ ਵੀ ਇਹਨੂੰ ਫੂਕਣ ਦੇ ਲਈ, ਇਹਦਾ ਸੰਸਕਾਰ ਕਰਨ ਦੇ ਲਈ ਲੱਕੜਾਂ ਕਿੱਥੋਂ ਖਰੀਦਣੀਆਂ ਹੈ। ਇਹ ਹਾਲਤ ਹੈ। ਚਾਹੇ ਲੁਧਿਆਣੇ ਦੇ ਇਸ ਵੱਡੇ ਸ਼ਹਿਰ ਦੇ ਕਸਬੇ ਦੇ ਵਿੱਚ ਬੈਠੇ ਆ, ਸਾਡੇ ਕਈ ਪਰਿਵਾਰ ਅੱਜ ਇੱਦਾਂ ਦੇ ਵੀ ਹੈਗੇ ਆ। ਅੱਜ ਵੀ ਜਿਹੜਾ ਸਾਡਾ ਇੱਕ ਸੌ ਇਕਤਾਲੀ ਕਰੋੜ ਆਬਾਦੀ ਹੈ ਸਾਡੇ ਮੁਲਕ ਦੀ, ਉਸ ਦੇਸ਼ ਦਾ ਪ੍ਰਧਾਨ ਮੰਤਰੀ ਇਹ ਕਹਿੰਦਾ ਵੀ ਲੋਕਾਂ ਨੂੰ ਮੁਫਤ ਅਨਾਜ ਦੇਣ ਦੀ ਲੋੜ ਹੈ। ਅੱਜ ਵੀ ਸਾਡੇ ਲੋਕ, ਸਾਡੇ ਹੀ ਕਾਂਗਰਸ ਪਾਰਟੀ ਦਾ ਇੱਕ ਪ੍ਰਧਾਨ ਹਜ਼ਾਰ ਰੁਪਇਆ ਲੈਣ ਦੇ ਲਈ ਕੱਲ ਚੰਡੀਗੜ੍ਹ ਦੇ ਵਿੱਚ ਧਰਨਾ ਹੈ। ਇਹ ਸਮਝ ਸਕਦੇ ਹੋ ਵੀ ਜਿਹੜੇ ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ, ਸੁਖਦੇਵ ਵਰਗੇ ਤੇਈ ਮਾਰਚ ਨੂੰ ਸ਼ਹੀਦ ਹੋਏ, ਫਾਂਸੀਆਂ ਦੇ ਰੱਸੇ ਚੁੰਮੇ, ਉਹਦਾ ਤੋਂ ਬਾਅਦ ਦੇਸ਼ ਆਜ਼ਾਦ ਹੋਇਆ। ਆਜ਼ਾਦ ਹੋਣ ਤੋਂ ਬਾਅਦ ਕਿ ਲੋਕਾਂ ਨੂੰ ਆਜ਼ਾਦੀ ਮਿਲੀ ਵੀ ਹੈ ਕਿ ਨਹੀਂ? ਅੱਜ ਨੌਜਵਾਨੀ ਜਿਨ੍ਹਾਂ ਨੂੰ ਬੇੜੀਆਂ ਦੇ ਵਿੱਚ ਲੱਦ ਕੇ ਅਮਰੀਕਾ ਤੋਂ ਜਿਨ੍ਹਾਂ ਨੇ ਕਿਹੜੇ ਹਾਲਾਤਾਂ ਦੇ ਵਿੱਚ ਪੁੱਜੇ ਆ, ਉਹ ਪ੍ਰੋਫੈਸਰ ਸਾਹਿਬ ਨੇ ਦੱਸ ਦਿੱਤਾ ਤੇ ਕਿੱਦਾਂ ਇੱਥੇ ਤਾੜ ਕੇ ਭੇਜਿਆ ਹੈ। ਤੇ ਇੱਕ ਵੀ ਚਾਹੇ ਇਕੱਲਾ ਭਾਜਪਾ ਨਹੀਂ, ਸਾਡੇ ਸਾਰੇ ਸਿਆਸੀ ਲੀਡਰਾਂ ਦੇ ਮੂੰਹਾਂ ਦੇ ਵਿੱਚ ਘੁੰਗਣੀਆਂ ਆ, ਕੋਈ ਹੇਠਾਂ ਨਹੀਂ ਆਇਆ ਗਰਾਊਂਡ ਤੇ।
ਰਾਣਾ ਗੁਰਜੀਤ ਦੇ ਜਦੋਂ ਫੈਕਟਰੀਆਂ ਦੇ ਉੱਪਰ ਰੇਡਾਂ ਹੁੰਦੀਆਂ ਤੇ ਉਹ ਬੜੀ ਤਰਲਾ ਮੁੱਛੀ ਮੱਛੀ ਹੁੰਦਾ ਹੈ, ਪਰ ਉਹਨੇ ਇਹ ਨਹੀਂ ਕਿਹਾ ਵੀ ਪੰਜਾਬ ਦੀ ਨੌਜਵਾਨੀ ਜਿਹੜੀ ਸੱਠ ਲੱਖ ਦੀ ਗਿਣਤੀ ਦੇ ਵਿੱਚ ਬੇਰੁਜ਼ਗਾਰੀ ਦਾ ਸੰਤਾਪ ਹੰਢਾ ਰਹੀ ਹੈ, ਪੰਜਾਬ ਦੇ ਹਰ ਦੂਜੇ ਚੌਥੇ ਘਰ ਦੇ ਵਿੱਚ ਨੌਜਵਾਨ ਨਸ਼ੇ ਕਰਨ ਦੇ ਲਈ ਮਜਬੂਰ ਹੈ, ਹਰ ਪੰਜਾਬ ਦਾ ਪੜ੍ਹਿਆ ਲਿਖਿਆ ਪ੍ਰੋਫੈਸਰ ਉਹ ਜਿਹੜੇ ਸਾਡੇ ਐਜੂਕੇਸ਼ਨ ਦੇ ਮਿਨਿਸਟਰ ਹੈ ਉਹਨਾਂ ਦੇ ਘਰਾਂ ਦੇ ਬਾਹਰ ਜਿਹੜੇ ਆ ਉਹ ਸੁਸਾਈਡ ਕਰਨ ਦੇ ਲਈ ਮਜਬੂਰ ਹੈ। ਲਗਾਤਾਰ ਧਰਨੇ ਲੱਗ ਰਹੇ ਆ। ਕੱਲ੍ਹ ਤੇਈ ਮਾਰਚ ਦਾ ਦਿਹਾੜਾ ਖਟਕੜ ਕਲਾਂ ਦੇ ਵਿੱਚ ਸ਼ਹੀਦ ਆਜ਼ਮ ਭਗਤ ਸਿੰਘ ਨੂੰ ਸਜਦਾ ਕਰਨ ਨਹੀਂ, ਵੱਡੀ ਗਿਣਤੀ ਦੇ ਵਿੱਚ ਬੇਰੁਜ਼ਗਾਰਾਂ ਨੇ, ਮੁਲਾਜ਼ਮਾਂ ਨੇ ਸਰਕਾਰ ਨੂੰ ਘੇਰਨ ਜਾਣਾ ਹੈ। ਇਹ ਗੱਲ ਸਵਾਲ ਖੜਾ ਕਰਨ ਜਾਣਾ ਵੀ ਤੁਸੀਂ ਕੁਰਸੀਆਂ ਦੇ ਉੱਪਰ ਤਾਂ ਬੈਠ ਕੇ, ਪਰ ਅੱਜ ਮਾਹੌਲ ਕਿੱਥੇ ਖੜਾ ਹੈ? ਅੱਜ ਤੋਂ ਕੁਝ ਦਿਨ ਪਹਿਲਾਂ ਹੀ ਜੋ ਗੱਲ ਵਾਪਰੀ ਹੈ ਕਿਸਾਨ ਜਥੇਬੰਦੀਆਂ ਦੇ ਆਗੂਆਂ ਦੇ ਨਾਲ, ਚਾਹੇ ਉਹ ਸੰਯੁਕਤ ਕਿਸਾਨ ਮੋਰਚੇ ਦੇ ਨਾਲ ਹੋਵੇ, ਚਾਹੇ ਉਹ ਜਿਹੜਾ ਇੱਕ ਖਨੌਰੀ ਤੇ ਸ਼ੰਭੂ ਦੇ ਵਿੱਚ ਲੱਗਿਆ ਹੋਇਆ ਮੋਰਚਾ ਆ ਉਹਦੇ ਨਾਲ ਹੋਵੇ, ਕਦੀ ਨਹੀਂ ਜਿੰਨੀ ਕੁ ਮੇਰੀ ਉਮਰ ਹੈ ਤਾਂ ਜਾਂ ਜਿੰਨਾ ਕੁ ਮੈਂ ਪੜ੍ਹਿਆ ਹੈ ਜਾਂ ਜਿੰਨਾ ਕੁ ਸੁਣਿਆ ਆ, ਇਤਿਹਾਸ ਦੇ ਵਿੱਚ ਇਹ ਕੁਝ ਨਹੀਂ ਕਦੀ ਦੇਖਿਆ ਵੀ ਜਦੋਂ ਜੰਗਾਂ ਵੀ ਲੱਗਦੀਆਂ ਆ, ਜੰਗਾਂ ਦੇ ਪੈਰਲਲ ਕਿਤੇ ਗੱਲਬਾਤ ਦਾ ਦੌਰ ਵੀ ਚੱਲਦਾ ਹੈ। ਉਹ ਗੱਲਬਾਤ ਦੋਨਾਂ ਧਿਰਾਂ ਦੇ ਵਿੱਚ ਕਿਸੇ ਪੱਤਰਕਾਰ, ਕਿਸੇ ਏਜੰਸੀਆਂ, ਕਿਸੇ ਥਰੂ ਚੱਲਦੀਆਂ ਹੈ। ਕਦੀ ਵੀ ਇਹ ਗੱਲ ਨਹੀਂ ਹੋਈ ਵੀ ਗੱਲਬਾਤ ਕਰਨ ਵਾਲੀਆਂ ਧਿਰਾਂ ਨੂੰ ਇਸ ਤਰੀਕੇ ਦੇ ਨਾਲ ਫੜਿਆ ਗਿਆ ਹੋਵੇ। ਸਾਡੇ ਸਾਹਮਣੇ ਨੰਗੀ ਹੋ ਗਈ ਨਾ ਹੁਣ ਇਹ ਗੱਲ। ਹੁਣ ਗੱਲ ਇਹ ਸਾਡੇ ਸਾਹਮਣੇ ਖੜੀ ਹੈ ਵੀ ਲੜਾਈ ਕਿੰਨੀ ਸਖਤ ਹੈ। ਜਿਹੜੇ ਡੀਆਈਜੀ ਮਨਦੀਪ ਸਿੱਧੂ ਨੇ ਪਟਿਆਲੇ ਦੇ ਵਿੱਚ ਸਟੇਟਮੈਂਟ ਦਿੱਤੀ ਵੀ ਅਸੀਂ ਤਿੰਨ ਹਜ਼ਾਰ ਦੀ ਗਿਣਤੀ ਦੇ ਵਿੱਚ ਆ, ਤੁਸੀਂ ਤਿੰਨ ਸੌ, ਉਹ ਗੱਲ ਵੱਖਰੀ ਹੈ ਵੀ ਭਾਰਤੀ ਕਿਸਾਨ ਯੂਨੀਅਨ ਦੇ ਆਗੂ ਨੇ ਜਗਜੀਤ ਸਿੰਘ ਡੱਲੇਵਾਲ ਉਹਨਾਂ ਨੇ ਇੱਕ ਪਾਸੇ ਦੀ ਲੜਾਈ ਸਾਰੀ ਖੇਰੂ ਖੇਰੂ ਕਰਨ ਦੇ ਵਿੱਚ ਸਰਕਾਰ ਦੇ ਨਾਲ ਇੱਕ ਰੋਲ ਅਦਾ ਕੀਤਾ, ਨੰਗਾ ਹੋ ਗਿਆ ਲੋਕਾਂ ਦੇ ਵਿੱਚ। ਹੁਣ ਸਾਡੇ ਵਿੱਚ ਆ ਜਦੋਂ ਅਸੀਂ ਇਹ ਸੋਚਦੇ ਹਾਂ, ਜਦੋਂ ਦਿਹਾੜੇ ਮਨਾਉਂਦੇ ਹਾਂ ਵੀ ਨੌਜਵਾਨੀ ਕਿੱਧਰ ਚੱਲੇ, ਸਾਡੇ ਚੋਂ ਜਿਹੜੇ ਦੋ ਚਾਰ ਪੰਜ ਦਸ ਪੰਜਾਹ ਨੌਜਵਾਨ ਹੈ ਉਹਨਾਂ ਨੂੰ ਕਿੱਦਾਂ ਸਹੀ ਰਾਹ ਦੇ ਵਿੱਚ ਤੋਰਿਆ ਜਾਵੇ, ਉਹਨਾਂ ਨੂੰ ਇਹ ਨਾ ਹੋਵੇ ਵੀ ਖੇਤਰੀ ਪਾਰਟੀਆਂ ਦੇ ਚੱਕਰ ਦੇ ਵਿੱਚ, ਉਹਨਾਂ ਨੂੰ ਹੋਰ ਕਿਸੇ ਧਿਰ ਦੇ ਚੱਕਰ ਦੇ ਵਿੱਚ ਜਾਂ ਹੋਰ ਧਾਰਮਿਕ ਏਜੰਡੇ ਦੇ ਤੌਰ ਦੇ ਉੱਪਰ ਜਿਹੜੇ ਨੌਜਵਾਨ ਕੁਝ ਕੁ ਰਹਿ ਗਏ ਆ, ਕਿੰਨੇ ਕੁ ਨੌਜਵਾਨ ਹੈ ਪੰਜਾਬ ਦੇ ਵਿੱਚ ਅੱਜ ਜਿਹੜਾ ਲੜਨਾ ਚਾਹੁੰਦੇ ਆ? ਨੌਜਵਾਨ ਅਸੀਂ ਵੱਡੀ ਗਿਣਤੀ 'ਚ ਹਾਜ਼ਰ ਹੁੰਨੇ ਆ, ਪਰ ਥੋੜ੍ਹੀ ਕੁ ਗੱਲ ਸੁਣ ਕੇ ਤੁਰੇ ਜਾਂਦੇ ਆ, ਪਰ ਸਾਨੂੰ ਪਤਾ ਹੀ ਨਹੀਂ ਲੱਗਦਾ ਵੀ ਕਰਨ ਦੀ ਕੀ ਲੋੜ ਹੈ, ਕਿੱਥੇ ਜਾਣ ਦੀ ਲੋੜ ਹੈ, ਸਾਡਾ ਰਾਹ ਦਸੇਰਾ ਕੀ ਹੈ। ਜੇ ਗੱਲ ਕਰ ਲਈਏ ਕੇਂਦਰ ਦੀ ਸਰਕਾਰ ਨੇ ਤਿੰਨ ਕਾਨੂੰਨ ਬਣਾਏ ਤੇ ਤੁਸੀਂ ਪੰਜਾਬ ਦੇ ਲੋਕਾਂ ਦੇ ਸਿਰ ਇੱਕ ਗੱਲ ਤਾਂ ਲੱਗੀ ਨਾ ਲੱਗੀ ਏ ਵੀ ਪੰਜਾਬ ਦੀਆਂ ਬੱਤੀ ਕਿਸਾਨ ਜਥੇਬੰਦੀਆਂ ਦੀ ਅਗਵਾਈ ਦੇ ਵਿੱਚ ਉਸ ਮੋਦੀ ਦਾ ਰੱਥ ਰੋਕਤਾ ਜਿਸ ਰੱਥ ਦੇ ਅੱਗੇ ਕੋਈ ਆਂਦਾ ਨਹੀਂ ਸੀਗਾ। ਭਾਰਤ ਦੇ ਵਿੱਚ ਮੁਸਲਮਾਨ ਲਗਾਤਾਰ ਕੁੱਟੇ ਜਾ ਰਹੇ ਸੀਗੇ, ਦਲਿਤ ਕੁੱਟੇ ਜਾ ਰਹੇ ਸੀਗੇ, ਹਰ ਕਾਨੂੰਨ ਬਣ ਰਹੇ ਸੀਗੇ ਜਿਹੜੇ ਲੋਕਾਂ ਦੇ ਵਿਰੋਧੀ ਹੈ। ਤੇ ਕਿਸਾਨਾਂ ਨੇ ਅਜਿਹਾ ਮਾਹੌਲ ਤਿਆਰ ਕੀਤਾ, ਤਿੰਨ ਸੌ ਪਚਾਸੀ ਦਿਨ ਦਿੱਲੀ ਦੇ ਬਾਰਡਰ ਘੇਰ ਕੇ ਰੱਖੇ ਤੇ ਚਾ ਤਿੰਨੇ ਕਾਨੂੰਨ ਰੱਦ ਕਰਾ ਕੇ ਇੱਕ ਗੱਲ ਖੜੀ ਕਰ ਦਿੱਤੀ ਵੀ ਇੱਕ ਮਾਹੌਲ ਬਣਿਆ ਜਾ ਸਕਦਾ ਵੀ ਜਨਤਕ ਜਥੇਬੰਦੀਆਂ ਦੇ ਪਲੇਟਫਾਰਮ ਤੋਂ ਅਸੀਂ ਲੜਾਈ ਲੜ ਸਕਦੇ ਹਾਂ। ਹਰ ਚਾਹੇ ਜਿੰਨੀ ਵੀ ਸਿਆਸੀ ਪਾਰਟੀਆਂ ਦੇ ਨਾਲ ਸੰਬੰਧ ਰੱਖਦੇ ਲੋਕ ਲਗਾਤਾਰ ਕਿਸਾਨੀ ਝੰਡੇ ਲੈ ਕੇ ਆਪਣੀ ਗੱਡੀਆਂ ਤੇ ਕਾਰਡ ਬਣਾ ਕੇ ਲਗਾਤਾਰ ਟੋਲ ਪਲਾਜ਼ਿਆਂ ਤੋਂ ਲਾਹਾ ਤਾਂ ਹਜੇ ਵੀ ਲੈਂਦੇ ਆ ਨਾ, ਪਰ ਜਦੋਂ ਹੁਣ ਫੜੋ ਫੜਾਈ ਸ਼ੁਰੂ ਹੋ ਗਈ ਸਾਰੇ ਦੁੱਕ ਕੇ ਬੈਠ ਗਏ।
ਹੁਣ ਗੱਲ ਇੱਥੇ ਖੜੀ ਹੈ, ਜਦੋਂ ਮੋਦੀ ਤੋਂ ਅੱਗੇ ਸਾਡੇ ਇੱਥੋਂ ਹੀ ਜਿਹੜਾ ਬਾਨਵੇਂ ਸੀਟਾਂ ਸੀ ਜਿਹਨੂੰ ਜਿਤਾ ਕੇ ਦਿੱਤੀਆਂ ਪੰਜਾਬ ਦੇ ਵਿੱਚ, ਭਗਵੰਤ ਮਾਨ ਜਿਹੜਾ ਆਪਣੇ ਆਪ ਨੂੰ ਕਹਿੰਦਾ ਵੀ ਮੈਂ ਕਿਸਾਨਾਂ ਦਾ ਮਿੱਤਰ ਕੀੜਾ ਹਾਂ, ਜਿਹੜਾ ਆਪਣੇ ਆਪ ਨੂੰ ਕਹਿੰਦਾ ਵੀ ਜਦੋਂ ਮੈਂ ਜਿੱਤ ਗਿਆ ਨੌਜਵਾਨਾਂ ਦੇ ਲਈ ਆਪਣਾ ਹਰਾ ਪੈਨ ਚਲਾਵਾਂਗਾ, ਸਾਰੇ ਬੇਰੁਜ਼ਗਾਰਾਂ ਦੀ ਜਿਹੜੀ ਬੇਰੁਜ਼ਗਾਰੀ ਖਤਮ ਕਰ ਦੇਗਾ, ਜਿਹੜਾ ਇਹ ਕਹਿੰਦਾ ਵੀ ਮੈਂ ਮਨਰੇਗਾ ਮਜ਼ਦੂਰਾਂ ਦੇ ਲਈ ਆਪਣੇ ਵੱਲੋਂ ਬਣਦਾ ਹਿੱਸਾ ਪਾ ਪਾਵਾਂਗਾ ਤੇ ਉਹਨਾਂ ਦੀ ਜਿਹੜੀ ਗਰੀਬੀ ਦੂਰ ਕਰ ਦੇਵਾਂਗਾ, ਉਹਨੇ ਕਰ ਦਿੱਤਾ ਤਿੰਨਾਂ ਸਾਲਾਂ ਬਾਅਦ। ਹੁਣ ਗੱਲ ਇੱਥੇ ਖੜੀ ਹੈ ਵੀ ਕਰਨਾ ਕੀ ਹੈ ਅਸੀਂ? ਜਾਂ ਅੱਜ ਦਾ ਤੇਈ ਮਾਰਚ ਦਾ ਦਿਹਾੜਾ ਮਨਾ ਕੇ ਅੱਗੇ ਫਿਰ ਤੁਰ ਜਾਣਾ ਆਪਣੀ ਆਪਣੀ ਉਸੀ ਸਿਆਸੀ ਪਾਰਟੀਆਂ, ਉਸੀ ਘਰੇਲੂ ਜਿਹੜੀਆਂ ਮਹਿੰਗਾਈ, ਘਰੇਲੂ ਜਿਹੜੇ ਰੁਝੇਵਿਆਂ ਦੇ ਵਿੱਚ ਡਟ ਕੇ ਉੱਥੇ ਹੀ ਲੱਗ ਜਾਣਾ, ਜਾਂ ਇਹ ਯਤਨ ਕਰਨਾ ਵੀ ਅਸੀਂ ਪੰਜਾਬ ਦੇ ਉਹ ਲੋਕ ਹੈ ਜਿਨ੍ਹਾਂ ਲੋਕਾਂ ਦੇ ਵਿੱਚੋਂ ਕਰਤਾਰ ਸਿੰਘ ਸਰਾਭਾ, ਭਗਤ ਸਿੰਘ, ਉਹਦੇ ਨਾਲ ਦੇ ਯੋਧੇ ਊਧਮ ਸਿੰਘ ਵਰਗੇ ਰਹੇ ਹੈ। ਅਸੀਂ ਪੰਜਾਬ ਦੇ ਉਹ ਲੋਕ ਹੈ ਜਿਨ੍ਹਾਂ ਨੇ ਕੇਂਦਰ ਦੇ ਮੋਦੀ ਸਰਕਾਰ ਦਾ ਮੂੰਹ ਮੋੜਿਆ। ਅਸੀਂ ਪੰਜਾਬ ਦੇ ਉਹ ਲੋਕ ਹੈ ਜਿਹੜੇ ਹਰ ਹੋ ਰਹੇ ਗਲਤ ਦੇ ਵਿਰੁੱਧ ਲਗਾਤਾਰ ਡਟ ਕੇ ਲੜੇ ਆ। ਤੇ ਇੱਥੇ ਹੀ ਹੁਣ ਗੱਲ ਖੜੀ ਹੈ ਵੀ ਅਸੀਂ ਹੋਰ ਵੀ ਕੁਝ ਕਰ ਸਕਦੇ ਹਾਂ। ਅਸੀਂ ਪੰਜਾਬ ਦੇ ਆਪਣੇ ਪਿੰਡਾਂ ਦੇ ਵਿੱਚ ਨੌਜਵਾਨਾਂ ਨੂੰ ਵੱਧ ਤੋਂ ਵੱਧ ਜੱਥੇਬੰਦ ਕਰ ਸਕਦੇ ਹਾਂ, ਉਹਨਾਂ ਨੂੰ ਜੱਥੇਬੰਦ ਕਰਕੇ ਰਾਹ ਦੱਸ ਸਕਦੇ ਹਾਂ ਵੀ ਆਓ, ਚਾਹੇ ਸਾਡੀ ਗਿਣਤੀ ਘੱਟ ਹੋ ਸਕਦੀ ਹੈ ਅੱਜ ਦੀ ਡੇਟ ਦੇ ਵਿੱਚ, ਪਰ ਸ਼ੁਰੂਆਤ ਤਾਂ ਕਰੀਏ। ਜਦੋਂ ਸ਼ਹੀਦ ਆਜ਼ਮ ਭਗਤ ਸਿੰਘ ਵਰਗੇ ਹੋਣਗੇ ਹੁਣੇ ਅੰਗਰੇਜ਼ਾਂ ਦੇ ਵਿਰੁੱਧ ਲੜਦੇ ਹੋਣਗੇ ਤਾਂ ਕਿੰਨੀ ਕੁ ਗਿਣਤੀ ਉਹਨਾਂ ਦੀ ਹੋਣੀ ਹੈ। ਇੱਥੇ ਵੀ ਅਸੀਂ ਬੈਠੇ ਹਾਂ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਰੋਜ਼ ਇੱਥੋਂ ਨਿਕਲ ਕੇ ਚੱਲ ਜਾਂਦੇ ਹੋਣੇ ਤੇ ਅੱਜ ਵੀ ਨਿਕਲੇ ਹੋਣੇ ਆ। ਕਿਸੇ ਨੂੰ ਕੋਈ ਫਰਕ ਨਹੀਂ ਪੈ ਰਿਹਾ ਅੱਜ ਦੇ ਦਿਨ ਦਾ ਸਪੈਸ਼ਲ ਕਿ ਪੈ ਰਿਹਾ ਹੈ, ਤੁਸੀਂ ਦੱਸ ਦਿਓ। ਪਰ ਇਹਦੇ ਵਿੱਚ ਤਬਦੀਲੀ ਤੁਸੀਂ ਲੋਕਾਂ ਨੇ ਕਰਨੀ ਹੈ ਜਿਨ੍ਹਾਂ ਨੇ ਇਹ ਕੀਤਾ ਵੀ ਇੱਥੇ ਦੋ ਚਾਰ ਘੰਟੇ ਬੈਠਣਾ ਹੈ, ਸ਼ਹੀਦ ਆਜ਼ਮ ਭਗਤ ਸਿੰਘ ਤੇ ਉਹਦੇ ਨਾਲ ਦੇ ਤੇਈ ਮਾਰਚ ਦੇ ਸ਼ਹੀਦਾਂ ਨੂੰ ਅੱਜ ਸਿਜਦਾ ਕਰਨਾ ਹੈ, ਤੇ ਜਿਹੜੇ ਲੋਕ ਬਾਹਰੋਂ ਅੰਦਰੋਂ ਆ ਰਹੇ ਆ ਉਹਨਾਂ ਦੀਆਂ ਗੱਲਾਂ ਸੁਣਨੀਆਂ ਤੇ ਕੁਝ ਆਪਣੀਆਂ ਕਹਿਣੀਆਂ ਹੈ, ਤੇ ਇੱਕ ਵਿਚਾਰ ਚਰਚਾ ਛਿੜਨੀ ਚਾਹੀਦੀ ਹੈ ਇਸ ਖੇਤਰ ਦੇ ਵਿੱਚ ਵੀ ਆਉਣ ਵਾਲੇ ਸਮੇਂ 'ਚ ਕੀ ਕਰਨਾ ਹੈ। ਤੁਹਾਡੇ ਵਿੱਚੋਂ ਕਈ ਐਮਐਲਏ ਸੱਤਰ ਪਝੱਤਰ ਸਾਲਾਂ ਤੋਂ ਜਾਂ ਉਸ ਤੋਂ ਪਹਿਲਾਂ ਬਣਦੇ ਜਿੱਤਦੇ ਆਏ ਹੋਣੇ ਆ, ਕਿ ਤਬਦੀਲੀ ਆਈ ਹੈ? ਜਿਹੜੀ ਤਬਦੀਲੀ ਇੱਥੇ ਆਈ ਹੈ ਉਹ ਤੁਸੀਂ ਲੋਕਾਂ ਨੇ ਆਪਣੇ ਭਾਈਚਾਰੇ, ਆਪਣੇ ਸਾਂਝ, ਆਪਣੀ ਕਿਰਤ ਦੇ ਨਾਲ ਬਣਾਈ ਹੈ। ਜੇ ਜਗ੍ਹਾ ਵੀ ਜੇ ਬਣਾਈ ਹੈ ਜਿੱਥੇ ਬੈਠ ਕੇ ਤੁਸੀਂ ਗੱਲ ਕਰ ਰਹੇ ਹੋ, ਇਹ ਕਿਤੇ ਸਿਆਸੀ ਬੰਦੇ ਨੇ ਥੋੜੀ ਬਣਾਈ ਹੋਣੀ ਹੈ। ਇਹ ਲੱਗਾ ਹੋਇਆ ਤੁਸੀਂ ਆਪਣੀ ਜੇਬਾਂ ਚੋਂ ਪੈਸੇ ਇਕੱਠੇ ਕਰਕੇ ਫੇਰ ਬਣਾਈ ਹੈ, ਤਾਂ ਤੁਸੀਂ ਗੱਲ ਰੱਖ ਸਕਦੇ ਹੋ। ਨਹੀਂ ਤਾਂ ਸਰਕਾਰ ਇੱਕ ਧਰਨਾ ਲਾਉਣ ਦੇ ਲਈ, ਕਿਤੇ ਬੈਠ ਕੇ ਗੱਲ ਰੱਖਣ ਦੇ ਲਈ ਵੀ ਤੁਹਾਨੂੰ ਜਗ੍ਹਾ ਨਹੀਂ ਛੱਡ ਰਹੀ। ਜਿੱਥੇ ਤੁਸੀਂ ਮਿਲਦੇ ਹੋ ਉੱਥੇ ਤਾੜਨ ਤੇ ਕੁੱਟਣ ਦੇ ਲਈ ਤਿਆਰ ਬੈਠੀ ਹੋਈ ਹੈ। ਪਿਛਲੇ ਦਿਨਾਂ ਜਦੋਂ ਇਹ ਗੱਲ ਵਾਪਰੀ, ਜਿਹੜਾ ਹਰਜੋਤ ਬੈਂਸ ਸਾਡਾ ਐਜੂਕੇਸ਼ਨ ਮਿਨਿਸਟਰ ਹੈ, ਜਿਹਦੇ ਕੋਲ ਨੌਕਰੀਆਂ ਮੰਗਦੇ ਆ, ਸਾਢੇ ਤੇਰਾਂ ਹਜ਼ਾਰ ਦੀ ਗਿਣਤੀ ਦੇ ਵਿੱਚ ਸਕੂਲ ਹੈ ਸਾਡੇ ਸਰਕਾਰੀ, ਤੇ ਇੱਕ ਸਕੂਲ ਦੇ ਵਿੱਚ ਕਹਿ ਦਿਓ ਵੀ ਪੂਰੇ ਅਧਿਆਪਕ ਹੈਗੇ ਆ, ਉਹਦੇ ਕੋਈ ਜਿਹੜੇ ਅਧਿਆਪਕ ਨੌਕਰੀ ਮੰਗਣ ਦੇ ਲਈ ਗਏ ਆ ਤੇ ਉਹ ਆਪਣੀ ਕਾਰ ਦੇ ਥੱਲੇ ਵਿਦਿਆਰਥੀ ਜਿਹੜੇ ਅਧਿਆਪਕ ਹੈ ਉਹਨਾਂ ਨੂੰ ਦੇਣ ਲੱਗ ਪਏ। ਇਹ ਹੈ ਮਾਹੌਲ ਅੱਜ ਪੰਜਾਬ ਦਾ। ਇਸੀ ਮਾਹੌਲ ਦੇ ਵਿੱਚ ਜਿਹੜੇ ਨੌਜਵਾਨ ਇੱਕਾ ਦੁੱਕਾ ਲਗਾਤਾਰ ਇਹ ਸੋਚਦੇ ਆ ਵੀ ਅਸੀਂ ਭਗਤ ਸਿੰਘ ਦੀ ਵਿਚਾਰਧਾਰਾ ਦੇ ਨਾਲ ਚੱਲਣਾ ਹੈ, ਅਸੀਂ ਇਹਦੇ ਤੋਂ ਅਲੱਗ ਕੁਝ ਨਾ ਕੁਝ ਕਰਨਾ ਹੈ। ਉਹਨਾਂ ਨੂੰ ਤੁਸੀਂ ਬਜ਼ੁਰਗ ਖੜੇ ਕਰ ਸਕਦੇ ਹੋ ਵੀ ਉਹਨਾਂ ਨੂੰ ਹੌਸਲਾ ਦਿਓ, ਤਾਂ ਕਿ ਇੱਕ ਚਰਚਾ ਛਿੜੇ ਤੁਹਾਡੇ ਇਸ ਖਿੱਤੇ ਦੇ ਵਿੱਚ ਵੀ ਕਿਹੜਾ ਰਾਹ ਚੰਗਾ ਹੈ। ਰਾਹ ਤੁਹਾਡੇ ਸਾਹਮਣੇ ਸਪਸ਼ਟ ਹੋ ਗਿਆ। ਇੱਕੋ ਰਾਹ ਉਹ ਖੜਾ ਵੀ ਜਿਹੜਾ ਅੰਗਰੇਜ਼ਾਂ ਤੋਂ ਲੈ ਕੇ ਨਰਿੰਦਰ ਮੋਦੀ, ਕਾਂਗਰਸ ਜਾਂ ਅਕਾਲੀ ਦਲ ਉਹ ਲੈ ਕੇ ਆਇਆ ਹੈ। ਇੱਕ ਰਾਹ ਉਹ ਹੈ ਜਿਹੜੀ ਕਿਸਾਨ ਜਥੇਬੰਦੀਆਂ ਨੇ ਤੁਹਾਡੇ ਵਿੱਚ ਖੜਾ ਕੀਤਾ ਹੈ, ਤੁਹਾਡੇ ਸਾਹਮਣੇ ਖੜਾ ਕਰ ਦਿੱਤਾ ਹੈ, ਜਿਨ੍ਹਾਂ ਦੇ ਰੂਪ ਦੇ ਵਿੱਚ ਪਹਿਲਾਂ ਤੁਸੀਂ ਨੌਜਵਾਨਾਂ 'ਚ, ਮੁਲਾਜ਼ਮਾਂ 'ਚ ਜਿੰਨੀਆਂ ਵੀ ਮੰਗਾਂ ਅੱਜ ਤੱਕ ਮਨਾਈਆਂ ਹੈ, ਉਹ ਲੋਕਾਂ ਨੇ ਆਪਣੇ ਜੁੱਤੀ ਦੇ, ਆਪਣੇ ਜਥੇਬੰਦਕ ਤਾਕਤ ਦੇ ਨਾਲ ਬਣਾਈਆਂ ਹੈ। ਜੇ ਦੇਸ਼ ਆਜ਼ਾਦ ਕਰਾਉਣ ਦੀ ਵੀ ਗੱਲ ਹੈ ਤੇ ਆਜ਼ਾਦ ਜੇ ਲੋਕ ਲੜਦੇ ਨਾ, ਸ਼ਹੀਦ ਆਜ਼ਮ ਭਗਤ ਸਿੰਘ ਵਰਗੇ ਸ਼ਹਾਦਤਾਂ ਨਾ ਦਿੰਦੇ, ਸ਼ਾਇਦ ਮੁਲਕ ਅੱਜ ਵੀ ਨਾ ਆਜ਼ਾਦ ਹੁੰਦਾ। ਅੱਜ ਵੀ ਜਿਹੜੇ ਅਸੀਂ ਆਜ਼ਾਦ ਹੋਣ ਤੋਂ ਬਾਅਦ ਇੱਕ ਗੁਲਾਮੀ ਜਿਹੜੇ ਅਮਰੀਕਾ ਦੀ ਕਰੀ ਜਾ ਰਹੇ ਆ ਨਾ, ਸਾਡੀ ਜੇਬਾਂ ਦੇ ਵਿੱਚ ਮੋਬਾਈਲ ਹੈ, ਸਾਡੇ ਸੰਸਾਧਨ ਹੈ, ਜਿੰਨੀ ਵੀ ਚੀਜ਼ਾਂ ਸਾਰੀਆਂ ਬਣ ਰਹੀਆਂ ਉਹਨਾਂ ਕਾਰਪੋਰੇਟ ਕੰਪਨੀਆਂ ਦੀਆਂ ਹੈ। ਜੋ ਅੱਜ ਚਾਹਣ ਸਾਰਾ ਕੁਝ ਬੰਦ ਕਰ ਦਿੰਦਾ। ਤੁਹਾਨੂੰ ਜੇ ਭੁਲੇਖਾ ਹੋਵੇ, ਜਦੋਂ ਰਾਤ ਨੂੰ ਮੋਰਚਾ ਚੱਕੇ ਦੋਨੇ ਤੇ ਪਟਿਆਲੇ, ਸੰਗਰੂਰ, ਚੰਡੀਗੜ੍ਹ, ਅੰਬਾਲਾ ਸਾਰਾ ਇੰਟਰਨੈਟ ਬੰਦ ਕਰਕੇ ਰੱਖ ਦਿੱਤਾ ਸੀ। ਇਹ ਹੈ ਸਿਸਟਮ ਉਹਨਾਂ ਦੇ ਹੱਥਾਂ ਦੇ ਵਿੱਚ। ਤੁਹਾਨੂੰ ਇਹ ਭੁਲੇਖਾ ਵੀ ਅਸੀਂ ਆਮ ਆਦਮੀ ਪਾਰਟੀ ਜਿਤਾ ਲਈ ਹੈ, ਸਾਡਾ ਇਹ ਬੰਦਾ ਜਿੱਤ ਗਿਆ ਹੈ ਜਾਂ ਹੋਰ ਕੋਈ ਬੰਦਾ ਜਿੱਤ ਗਿਆ, ਸਾਡਾ ਰਾਜ ਆ ਗਿਆ, ਇਹ ਭੁਲੇਖਾ ਹੈ। ਜਦੋਂ ਤੁਹਾਡੇ ਹੱਥ ਉਹਨਾਂ ਦੇ ਕਾਰੋਬਾਰ ਤੇ, ਉਹਨਾਂ ਦੀ ਨੀਤੀਆਂ ਤੇ, ਉਹਨਾਂ ਦੇ ਗਲਾਂ ਤੱਕ ਪੁੱਜ ਗਏ ਤੇ ਉਹਨਾਂ ਨੇ ਪੁਲਿਸ ਰੱਖੀ ਹੋਈ ਹੈ। ਜਿਹੜੀ ਸਟੇਟਮੈਂਟ ਉਹ ਡੀਆਈਜੀ ਮਨਦੀਪ ਨੇ ਦਿੱਤੀ ਵੀ ਅਸੀਂ ਤਿੰਨ ਹਜ਼ਾਰ ਹੈ, ਤੁਸੀਂ ਤਿੰਨ ਸੌ, ਇਹ ਦੱਸ ਦਿੱਤਾ ਵੀ ਪੁਲਿਸ ਤੁਹਾਨੂੰ ਕੁੱਟਣ ਦੇ ਲਈ ਹੈ, ਭੁਲੇਖਾ ਛੱਡ ਦਿਓ ਵੀ ਤੁਹਾਡੀ ਰਾਖੀ ਦੇ ਲਈ ਹੈ। ਇਹ ਉਦੋਂ ਲਈ ਰੱਖੀ ਹੋਈ ਹੈ ਵੀ ਤੁਸੀਂ ਦਿਨ ਰਾਤ ਲਗਾਤਾਰ ਮਿਹਨਤ ਕਰੋ ਤੇ ਕਮਾ ਕੇ ਪੈਸੇ ਉਹਨਾਂ ਦੀ ਜੇਬਾਂ ਦੇ ਵਿੱਚ ਪਾਓ। ਜੇ ਤੁਸੀਂ ਉਹਨਾਂ ਦੇ ਖਿਲਾਫ ਚੱਲੇ ਤੇ ਸਾਰਾ ਸਿਸਟਮ ਬੰਦ ਕਰਕੇ ਰੱਖ ਦੇਵਾਂਗੇ। ਇਹ ਤੁਹਾਡਾ ਮਾਲਵਾ ਲਗਾਤਾਰ ਆਊਟਲੇਟਾਂ ਦੇ ਨਾਲ ਭਰਿਆ ਜਾ ਰਿਹਾ ਹੈ। ਕਈਆਂ ਨੂੰ ਪਤਾ ਨਹੀਂ ਹੋਣਾ ਪਿੰਡ ਦੇ ਬਜ਼ੁਰਗਾਂ ਨੂੰ। ਵੱਡੇ ਵੱਡੇ ਮੋਲ ਸੜਕਾਂ ਦੇ ਕੰਢੇ ਬਣਾਏ ਜਾ ਰਹੇ ਆ। ਇਹ ਬਾਜ਼ਾਰ ਹੋਰ ਦਸਾਂ ਪੰਦਰਾਂ ਸਾਲਾਂ ਨੂੰ ਖਤਮ ਹੋ ਜਾਣਾ, ਕਿਉਂਕਿ ਸਾਰਾ ਕੁਝ ਤਾਂ ਮੈਨੇਜ ਕਰ ਲਿਆ ਉਹਨਾਂ ਨੇ, ਸਾਡੇ ਕੋਲ ਰਹਿ ਕੀ ਗਿਆ? ਇਹੀ ਤਾਂ ਲੜਾਈ ਸੀ ਕਿਸਾਨ ਜਥੇਬੰਦੀਆਂ ਦੀ ਵੀ ਅਸੀਂ ਅਡਾਨੀ ਅੰਬਾਨੀਆਂ ਦੇ ਖਿਲਾਫ ਹੈ, ਵੀ ਇਹ ਕਾਨੂੰਨ ਉਹਨਾਂ ਦੇ ਹੱਥ ਮਜ਼ਬੂਤ ਕਰਨ ਦੇ ਲਈ ਬਣਾਏ ਜਾ ਰਹੇ ਆ, ਹਰ ਇੱਕ ਚੀਜ਼ ਤੇ ਕਾਬਜ਼ ਕਰਨ ਦੇ ਲਈ ਬਣਾਏ ਜਾ ਰਹੇ ਆ। ਇਸ ਕਰਕੇ ਅਸੀਂ ਉਹਨਾਂ ਦੇ ਖਿਲਾਫ ਹੈ। ਇਹੀ ਗੱਲ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਵੱਲੋਂ ਅਸੀਂ ਪਿੰਡ ਪਿੰਡ ਹੋਕਾ ਦਿੰਨੇ ਆ ਵੀ ਆਓ ਨੌਜਵਾਨੋ ਇਕੱਠੇ ਹੋਵੋ। ਉਹਦੇ ਵਿੱਚ ਤੁਹਾਡੇ ਬਜ਼ੁਰਗਾਂ ਦਾ ਸਾਥ ਚਾਹੁੰਦੇ ਆ ਵੀ ਤੁਸੀਂ ਤਜਰਬਾ ਕਰ ਲਿਆ ਸੱਤਰ ਪਝੱਤਰ ਸਾਲ ਅੱਡ ਅੱਡ ਪਾਰਟੀਆਂ ਦਾ, ਇਹਨਾਂ ਪਾਰਟੀਆਂ ਨੇ ਦਿੱਤਾ ਕੁਛ ਨਹੀਂ ਦਿੱਤਾ। ਇਹ ਹੈ ਵੀ ਅੱਜ ਆਪਣੀ ਤੁਸੀਂ ਆਪਣੇ ਪੁੱਤ, ਆਪਣੀ ਧੀ ਨੂੰ ਆਪਣੇ ਤੋਂ ਦੂਰ ਵਿਦੇਸ਼ਾਂ ਦੇ ਵਿੱਚ ਭੇਜ ਦਿਓ ਪੜ੍ਹਨ ਦੇ ਲਈ ਤੇ ਉਹਦਾ ਭਵਿੱਖ ਚੰਗਾ ਕਰਨ ਦੇ ਲਈ। ਤੁਸੀਂ ਤਰਸਦੇ ਹੋ ਵੀ ਸਾਡੇ ਸਿਵਿਆਂ ਨੂੰ ਇਹ ਬੱਚੇ ਸਾਡੇ ਸਿਵਿਆਂ ਨੂੰ ਬਾਲਣਗੇ ਵੀ ਜਾਂ ਨਹੀਂ, ਇਹ ਹਾਲਾਤ ਹੈ ਅੱਜ ਦੀ ਡੇਟ 'ਚ ਖੜੇ। ਤੁਸੀਂ ਤਰਸਦੇ ਹੋ ਵੀ ਅਸੀਂ ਆਪਣਾ ਬੱਚਾ ਪਿੰਡ ਤੋਂ ਬਾਹਰ ਨਹੀਂ ਭੇਜਣਾ, ਉਹ ਕਿਤੇ ਗੈਂਗਸਟਰਵਾਦ ਦਾ ਸ਼ਿਕਾਰ ਨਾ ਹੋ ਜੇ, ਉਹ ਕਿਤੇ ਨਸ਼ੇ ਦਾ ਸ਼ਿਕਾਰ ਨਾ ਹੋਵੇ। ਇਹ ਮਾਹੌਲ ਬਣ ਗਿਆ। ਇਹ ਮਾਹੌਲ ਇਹਨਾਂ ਸਿਆਸੀ ਪਾਰਟੀਆਂ ਤੇ ਇਹਨਾਂ ਸਰਮਾਏਦਾਰਾਂ ਦੇ ਪਿਛਲੀਆਂ ਪਾਲਿਸੀਆਂ ਕਰਕੇ ਹੈ।
ਅੱਜ ਜਿਹੜੀ ਲੜਾਈ ਸਾਡੇ ਸਾਹਮਣੇ ਖੜੀ ਹੈ, ਉਹ ਲੜਾਈ ਸ਼ਹੀਦ ਆਜ਼ਮ ਭਗਤ ਸਿੰਘ ਦੀ ਵਿਚਾਰਧਾਰਾ ਨੂੰ ਅੱਗੇ ਲੈ ਕੇ ਜਾਣ ਦੀ ਹੈ। ਉਹਦੇ ਵਿੱਚ ਤੁਸੀਂ ਐਡੇ ਤਜਰਬੇ ਨੂੰ, ਅਸੀਂ ਵਿਰੋਧ ਨਹੀਂ ਕਰਦੇ ਤੁਹਾਡੀ ਇਸ ਵਿਚਾਰਧਾਰਾ, ਤੁਹਾਡੀ ਇਸ ਗੱਲ ਦੇ ਨਾਲ, ਪਰ ਘੱਟੋ ਘੱਟ ਘਰ ਜਾ ਕੇ ਸੋਚੋ ਇਸ ਗੱਲ ਨੂੰ ਵੀ ਕੀ ਕੁਝ ਵਾਪਰਿਆ ਇੰਨੇ ਸਾਲਾਂ ਦੇ ਵਿੱਚ। ਜਿਹਨਾਂ ਲੋਕਾਂ ਨੇ, ਜਿਹੜੇ ਗੁਰੂ ਗੋਬਿੰਦ ਸਿੰਘ ਉਹਨਾਂ ਨੇ ਆਪਣਾ ਪੂਰਾ ਪਰਿਵਾਰ ਵਾਰ ਦਿੱਤਾ, ਕਿ ਇਸ ਗੱਲ ਦੇ ਲਈ ਵਾਰਿਆ ਸੀਗਾ ਵੀ ਗਰੀਬ ਹੋਰ ਗਰੀਬ ਹੋ ਜੇ ਤੇ ਅਮੀਰ ਹੋਰ ਅਮੀਰ ਹੋ ਜੇ? ਕਿ ਇਸ ਗੱਲ ਦੇ ਲਈ ਉਹ ਲੜੇ ਸੀਗੇ ਵੀ ਗਰੀਬ ਨੂੰ ਜਿੱਥੇ ਦਿਲ ਕੀਤੇ ਉੱਥੇ ਰਗੜਿਆ ਜਾ ਸਕੇ ਤੇ ਅਮੀਰ ਦੇ ਇੰਨੇ ਹੱਥ ਮਜ਼ਬੂਤ ਕੀਤੇ ਜਾਣ ਜੇ ਉਹ ਜੋ ਕੁਝ ਵੀ ਕਰੇ, ਜੇ ਉਹ ਹਜ਼ਾਰ ਲੋਕ ਵੀ ਮਾਰਦੇ, ਉਹਦਾ ਕੁਝ ਵੀ ਨਾ ਵਿਗੜੇ। ਇਸ ਕਰਕੇ ਇਸ ਗੱਲ ਨੂੰ ਵਿਚਾਰਿਆ ਜਾਵੇ, ਵਿਚਾਰ ਕੇ ਜਿਹੜੀਆਂ ਲੜਾਈ ਲੜਦੀਆਂ ਧਿਰਾਂ ਆ ਉਹਨਾਂ ਨੂੰ ਤਕੜਾ ਕੀਤਾ ਜਾਵੇ। ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦਾ ਜਿਹੜੀ ਏਰੀਆ ਕਮੇਟੀ ਇੱਥੇ ਬਣਾਈ ਹੈ, ਜਿਨ੍ਹਾਂ ਦੀ ਅਗਵਾਈ ਸੁਮੀਤ ਹੁਣੀ ਕਰਦੇ ਆ, ਪ੍ਰਦੀਪ ਜੋਧਾ ਹੁਣੀ ਜਾਂ ਹਰਨੇਕ ਹੁਣੀ ਜਾਂ ਹੋਰ ਸਾਥੀ ਜਿਹੜੇ ਉਹਨਾਂ ਦੀ ਮਦਦ ਕਰਦੇ ਪਏ ਆ, ਉਹਨਾਂ ਦੇ ਨਾਲ ਖੜ ਕੇ ਆਪਣੇ ਪਿੰਡਾਂ ਦੇ ਵਿੱਚ ਲਗਾਤਾਰ ਅਜਿਹੇ ਜਲਸੇ, ਅਜਿਹੀਆਂ ਮੀਟਿੰਗਾਂ ਦਿਲ ਖੋਲ ਕੇ ਪੂਰੇ ਹੌਸਲੇ ਦੇ ਨਾਲ ਕੀਤੀਆਂ ਜਾਣ। ਇਹ ਗੱਲ ਰੱਖੀ ਜਾਵੇ, ਇਹ ਗੱਲ ਰੱਖੀ ਜਾਵੇ ਤਾਂ ਕਿ ਪਤਾ ਲੱਗੇ ਵੀ ਰਾਹ ਇਹ ਹੈ। ਜੇ ਤੁਸੀਂ ਹੀ ਨਹੀਂ ਗੱਲ ਕਰਨੀ, ਫਿਰ ਤਾਂ ਲੋਕ ਸਿਰ ਸੁੱਟ ਕੇ ਚਲੇ ਹੀ ਹੋਏ ਨਾ। ਉਹਨਾਂ ਨੂੰ ਤਾਂ ਪਤਾ ਵੀ ਇਹ ਰੱਬ ਦਾ ਭਾਣਾ ਹੈ, ਜਿੱਦਾਂ ਦੀ ਗਰੀਬੀ ਦੇ ਵਿੱਚ ਜੰਮੇ ਹੈ, ਇੱਦਾਂ ਦੀ ਬੇਕਾਰੀ, ਇੱਦਾਂ ਦੀ ਗਰੀਬੀ ਦੇ ਵਿੱਚ ਮਾਰੇ ਜਾਣਾ ਹੈ। ਸਾਡੇ ਜਿਹੜੇ ਹੱਥਾਂ ਦੀ ਲਕੀਰਾਂ ਰੱਬ ਨੇ ਲਿਖੀਆਂ ਹੀ ਨਹੀਂ। ਇਹ ਗੱਲ ਅਜਿਹੀ ਨਹੀਂ ਹੈ। ਸਾਡੇ ਹਿੱਤਾਂ ਦੇ ਸੁਪਨੇ, ਸਾਡੇ ਜਿਹੜੇ ਬੱਚਿਆਂ ਦਾ ਭਵਿੱਖ ਕੋਈ ਨਾ ਕੋਈ ਖੋਹ ਰਿਹਾ ਹੈ, ਉਹਨੂੰ ਬਦਲਣ ਦੇ ਲਈ ਸਾਨੂੰ ਪਿੰਡ-ਪਿੰਡ ਦੇ ਨੌਜਵਾਨ ਸਭਾਵਾਂ ਬਣਾਉਣੀਆਂ ਚਾਹੀਦੀਆਂ। ਉਹਨਾਂ ਨੂੰ ਤਕੜੇ ਕਰਨ ਦੇ ਲਈ ਤੁਹਾਨੂੰ ਬਜ਼ੁਰਗਾਂ ਨੂੰ ਉਹਨਾਂ ਦੀ ਪਿੱਠ ਤੇ ਖੜਾ ਹੋਣਾ ਚਾਹੀਦਾ ਤੇ ਅਜਿਹੇ ਜਲਸੇ, ਇਦਾਂ ਦੇ ਜਿਹੜੇ ਸਮਾਰੋਹ ਹੈ, ਹੋਰ ਤਕੜੇ ਹੋਣੇ ਚਾਹੀਦੇ ਆ ਤਾਂ ਕਿ ਲੋਕਾਂ ਦੇ ਵਿੱਚ ਇੱਕ ਗੱਲ ਛਿੜੇ, ਉਸ ਲੜਾਈ ਤਕੜੀ ਹੋਵੇ, ਤਾਂ ਕਿ ਸਾਡੇ ਜਿਹੜੇ ਬੱਚੇ ਅੱਜ ਬੇਰੁਜ਼ਗਾਰੀ ਦਾ ਸੰਤਾਪ ਹੰਢਾ ਰਹੇ ਆ, ਰੁਜ਼ਗਾਰ ਨਹੀਂ ਮਿਲ ਰਿਹਾ, ਕਿਸਾਨੀ ਦੇ ਉੱਪਰ ਹਮਲਾ ਹੈ, ਇਹਦੇ ਵਿਰੁੱਧ ਲੋਕਾਂ ਨੂੰ ਵੱਧ ਤੋਂ ਵੱਧ ਇਕੱਠਾ ਕਰਕੇ ਇੱਕ ਜਿਹੜੀ ਨਿਰਣਾਇਕ ਲੜਾਈ ਲੜੀ ਜਾ ਸਕੇ ਤੇ ਉਹਨਾਂ ਲੋਕਾਂ ਦਾ ਰਾਜ ਲਿਆਇਆ ਜਾ ਸਕੇ ਜਿਸ ਰਾਜ ਨੂੰ ਲਿਆਉਣ ਦੇ ਲਈ ਸ਼ਹੀਦ ਆਜ਼ਮ ਭਗਤ ਸਿੰਘ ਤੇ ਉਹਦੇ ਸਾਥੀਆਂ ਨੇ ਸ਼ਹਾਦਤ ਦਿੱਤੀ, ਜਿਸ ਰਾਜ ਨੂੰ ਲਿਆਉਣ ਦੇ ਲਈ ਬਾਬਾ ਨਾਨਕ ਲਗਾਤਾਰ ਚੱਲਦਾ ਰਿਹਾ, ਜਿਸ ਰਾਜ ਨੂੰ ਲਿਆਉਣ ਦੇ ਲਈ ਕਰਤਾਰ ਸਿੰਘ ਸਰਾਭਾ ਵਿਦੇਸ਼ ਤੋਂ ਆ ਕੇ ਇੱਥੇ ਆ ਕੇ ਲੜਿਆ ਤੇ ਫਾਂਸੀ ਦੇ ਉੱਪਰ ਚੜਿਆ। ਇਸ ਗੱਲ ਨੂੰ ਲੈ ਕੇ ਮੈਂ ਤੁਹਾਡੇ ਸਾਰਿਆਂ ਦੇ ਵਿੱਚ ਧੰਨਵਾਦ ਕਰਦਾ ਵੀ ਤੁਸੀਂ ਗੱਲਬਾਤ ਰੱਖਣ ਦਾ ਮੌਕਾ ਦਿੱਤਾ ਤੇ ਆਸ ਰੱਖਦਾ ਵੀ ਤੁਸੀਂ ਬਜ਼ੁਰਗ ਸਾਥੀ ਸਾਡੇ ਨੌਜਵਾਨ ਸਭਾ ਦੇ ਨਾਲ ਆਗੂਆਂ ਦੇ ਮਗਰ ਖੜ ਕੇ ਇਸ ਇਲਾਕੇ ਦੇ ਵਿੱਚ ਵੱਧ ਤੋਂ ਵੱਧ ਨੌਜਵਾਨ ਸਭਾ ਦੇ ਨੌਜਵਾਨਾਂ ਨੂੰ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦਾ ਝੰਡਾ ਫੜਾ ਕੇ ਆਪਣੇ ਪਿੰਡਾਂ ਦੇ ਵਿੱਚ ਚਲਾਓਗੇ, ਤਾਂ ਕਿ ਅਸੀਂ ਜਿਹੜੀ ਲੜਾਈ ਸਰਕਾਰ ਦੇ ਵਿਰੁੱਧ, ਇਸ ਸਿਸਟਮ ਦੇ ਵਿਰੁੱਧ ਲੜਨਾ ਚਾਹੁੰਦੇ ਆ, ਉਹ ਹੋਰ ਤਕੜੀ ਹੋ ਸਕੇ ਤੇ ਲੋਕਾਂ ਦਾ ਰਾਜ ਆ ਸਕੇ। ਧੰਨਵਾਦ ਸਾਥੀਓ।